ਇੱਕ ਦਿਨ ਨਸੀਰੁਦੀਨ ਆਪਣੇ ਗਧੇ ਨੂੰ ਲੈ ਕੇ ਛੱਤ ਤੇ ਚੜ੍ਹ ਗਿਆ। ਹੁਣ ਗਧਾ ਛੱਤ ਤੇ ਜਾ ਕੇ ਦਲੱਤੇ ਮਾਰਨ ਲੱਗ ਗਿਆ। ਗਧੇ ਨੇ ਤਾਂ ਹੁਣ ਗਧਿਆਂ ਵਾਲੀ ਕਰਨੀ ਐ, ਉਹਨੂੰ ਕਿਹੜਾ ਵਿਚਾਰੇ ਨੂੰ ਇੰਨੀ ਅਕਲ ਹੁੰਦੀ ਆ। ਲੈ ਵੀ ਨਸੀਰੁਦੀਨ ਕਹਿੰਦਾ ਵੀ ਪਹਿਲਾਂ ਇਹਨੂੰ ਹੁਣ ਥੱਲੇ ਤਾਰ ਕੇ ਆਵਾਂ, ਮੈਂ ਤਾਂ ਗਲਤੀ ਨਾਲ ਗਧਾ ਕੋਠੇ ਤੇ ਚੜ੍ਹਾ ਲਿਆ। ਹੁਣ ਉਹ ਜਦੋਂ ਉਹਨੂੰ ਥੱਲੇ ਤਾਰਦਾ, ਗਧਾ ਉਤਰਦਾ ਨਹੀਂ। ਉਹ ਗਧੇ ਨੂੰ ਥੱਲੇ ਤਾਰਦਾ, ਗਧਾ ਤਾਂ ਆਕੜ ਕੇ ਖੜ੍ਹ ਗਿਆ। ਲੈ ਵੀ ਇਦਾਂ ਹੀ ਹੁੰਦਾ ਰਿਹਾ, ਖਿੱਚ ਧੂਹ ਚੱਲਦੀ ਰਹੀ। ਗਧੇ ਨੂੰ ਆਇਆ ਗੁੱਸਾ, ਉਹਨੇ ਤਾਂ ਨਸੀਰੁਦੀਨ ਦੇ ਇਹੋ ਜਿਹੀ ਮਾਰੀ ਲੱਤ, ਉਹ ਤਾਂ ਬਿਨਾਂ ਬ੍ਰੇਕਾਂ ਥੱਲੇ ਆਇਆ। ਲੈ ਵੀ ਉਹ ਤਾਂ ਥੱਲੇ ਡਿੱਗ ਗਿਆ। ਹੁਣ ਗਧਾ ਦਲੱਤੇ ਮਾਰੀ ਜਾਂਦਾ ਕੋਠੇ ਤੇ, ਨਸੀਰੁਦੀਨ ਵਾਜਾਂ ਮਾਰੀ ਜਾਂਦਾ ਵੀ ਥੱਲੇ ਆ ਜਾ, ਥੱਲੇ ਆ ਜਾ, ਛੱਤ ਤੋੜੇਗਾ। ਹੁਣ ਉਹਨੂੰ ਕਿਹੜਾ ਸਮਝ ਆਉਂਦੀ ਆ, ਉਹ ਹੋਰ ਤੇਜ਼ ਹੋ ਗਿਆ ਆਵਾਜ਼ ਸੁਣ ਕੇ। ਉਹ ਨੀਚੇ ਬੋਲੀ ਜਾਂਦਾ, ਗਧਾ ਉੱਪਰ ਦਲੱਤੇ ਮਾਰੀ ਜਾਂਦਾ। ਲੈ ਵੀ ਇੱਦਾਂ ਹੀ ਚੱਲਦਾ ਰਿਹਾ। ਨਸੀਰੁਦੀਨ ਕਹਿੰਦਾ ਤੂੰ ਤਾਂ ਛੱਤ ਤੋੜ ਦੇਂਗਾ, ਥੱਲੇ ਆ ਜਾ। ਹੁਣ ਗਧੇ ਨੂੰ ਸਮਝ ਨਹੀਂ ਆਉਂਦੀ। ਜਦੋਂ ਨਾ ਹਟਿਆ, ਦਲੱਤੇ ਮਾਰਦਾ ਰਿਹਾ, ਛੱਤ ਦਾ ਇੱਕ ਬਾਲਾ ਟੁੱਟ ਗਿਆ। ਇੱਕ ਬਾਲਾ ਟੁੱਟਿਆ, ਉਹਨੇ ਦਲੱਤੇ ਹੋਰ ਚੱਕ ਤੇ। ਦੂਜਾ ਬਾਲਾ ਟੁੱਟਿਆ, ਤੀਜਾ ਟੁੱਟਿਆ, ਹੌਲੀ ਹੌਲੀ ਸਾਰੀ ਛੱਤ ਡਿੱਗ ਗਈ। ਜਦੋਂ ਸਾਰੀ ਛੱਤ ਡਿੱਗ ਗਈ, ਨਾਲ ਹੀ ਵਿੱਚ ਗਧਾ ਡਿੱਗ ਗਿਆ। ਗਧੇ ਦੇ ਉੱਤੇ ਛੱਤ ਪੈ ਗਈ। ਹੁਣ ਗਧਾ ਵੀ ਮਰ ਗਿਆ। ਹੁਣ ਨਸੀਰੁਦੀਨ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਓਹੋ, ਭੁੱਲ ਭੁਲੇਖੇ ਵੀ ਗਧੇ ਨੂੰ ਕਿਤੇ ਛੱਤ ਤੇ ਨਾ ਲੈ ਚੜ੍ਹਿਓ। ਹੁਣ ਇਹ ਹੈ ਤਾਂ ਇੱਕ ਕਹਾਣੀ ਆ, ਦੇਖੋ ਮੈਂ ਤੁਹਾਨੂੰ ਦੱਸਦੀ ਆ। ਇਹ ਕੁਛ ਗਧੇ ਬਿਰਤੀ ਦੇ ਜਿਹੜੇ ਲੋਕ ਹੁੰਦੇ ਨੇ, ਉਹ ਵੀ ਸਾਡੇ ਨਾਲ ਐਂ ਹੀ ਕਰਦੇ ਨੇ। ਜਦੋਂ ਅਸੀਂ ਉਹਨਾਂ ਨੂੰ, ਗਧੇ ਬਿਰਤੀ ਵਾਲੇ ਲੋਕਾਂ ਨੂੰ ਨਾ ਛੱਤ ਤੇ ਲੈ ਕੇ ਚੜ੍ਹਦੇ ਹਾਂ, it means ਅਸੀਂ ਬਹੁਤ ਜ਼ਿਆਦਾ ਹਾਈਪ ਤੇ ਲੈ ਚੜ੍ਹਦੇ ਹਾਂ, ਜਾਂ ਉਹਨਾਂ ਨੂੰ ਅਸੀਂ ਪੰਪ ਦੇ ਦਿੰਦੇ ਹਾਂ, ਉਹਨਾਂ ਨੂੰ ਕਿਤੇ ਕੁਛ ਸਮਝਣ ਲੱਗ ਜਾਂਦੇ ਹਾਂ ਵੀ ਹਾਂ ਇਹ ਬੰਦਾ ਹੈਗਾ, ਉਹਦੀ ਰਿਸਪੈਕਟ ਕਰਨ ਲੱਗ ਜਾਂਦੇ ਹਾਂ, ਤਾਂ ਉਹ ਬੰਦਾ ਸਾਡੇ ਸਿਰ ਤੇ ਚੜ੍ਹ ਕੇ ਹੀ ਕੁੱਦਣ ਲੱਗ ਜਾਂਦਾ। ਤੁਸੀਂ ਸਮਝ ਗਏ ਹੋਣੇ ਆ ਮੈਂ ਕੀ ਕਹਿਣਾ ਚਾਹੁੰਦੀ ਹਾਂ। ਜਿਵੇਂ ਉਹ ਗਧੇ ਨੂੰ ਛੱਤ ਤੇ ਲੈ ਕੇ ਚੜ੍ਹਿਆ, ਗਧਾ ਉੱਪਰ ਜਾ ਕੇ ਦਲੱਤੇ ਮਾਰਨ ਲੱਗ ਗਿਆ, ਉਹਨੂੰ ਹੀ ਤੰਗ ਪਰੇਸ਼ਾਨ ਕਰਨ ਲੱਗ ਗਿਆ। ਇੱਦਾਂ ਹੀ ਕੁਛ ਜਿਹੜੇ ਗਧੇ ਬਿਰਤੀ ਵਾਲੇ ਲੋਕ ਹੁੰਦੇ ਨੇ, ਜਿਹੜਾ ਕਿਸੇ ਦਾ ਕਰਿਆ ਨਹੀਂ ਸਮਝਦੇ, ਜਦੋਂ ਅਸੀਂ ਉਹਨਾਂ ਨੂੰ ਜ਼ਿਆਦਾ ਰਿਸਪੈਕਟ ਦੇ ਦਿੰਦੇ ਹਾਂ ਤਾਂ ਉਹ ਸਾਡੇ ਸਿਰ ਤੇ ਚੜ੍ਹ ਕੇ ਨੱਚਣ ਲੱਗ ਜਾਂਦੇ ਨੇ ਤੇ ਸਾਨੂੰ ਟਿੱਚ ਨਹੀਂ ਸਮਝਦੇ। ਸਾਡਾ ਫਿਰ ਉਹ ਕਹਿਣਾ ਨਹੀਂ ਮੰਨਦੇ। ਅਸੀਂ ਜਿੱਦਾਂ ਕਹਿੰਦੇ ਹਾਂ, ਉਹ ਸਾਨੂੰ ਹੀ ਲੱਤ ਮਾਰ ਕੇ ਥੱਲੇ ਸੁੱਟਦੇ ਨੇ। ਸਮਝ ਗਏ ਹੋਣੇ ਆ ਤੁਸੀਂ। ਉਹ ਸਾਨੂੰ ਹੀ ਥੱਲੇ ਡੇਗਦੇ ਨੇ ਜਿਨ੍ਹਾਂ ਨੂੰ ਅਸੀਂ ਉੱਤੇ ਚੜ੍ਹਾਉਂਦੇ ਹਾਂ। ਸੋ ਬੀ ਕੇਅਰਫੁਲ, ਧਿਆਨ ਨਾਲ, ਜਿਹੜਾ ਬੰਦਾ ਸਾਥ ਦੇਣ ਯੋਗ ਹੈ, ਸਿਰਫ ਉਹਦਾ ਹੀ ਸਾਥ ਦਿਓ। ਬੰਦੇ ਨੂੰ ਥੋੜ੍ਹਾ ਜਿਹਾ ਪਰਖ ਲਓ, ਐਦਾਂ ਹੀ ਹਰ ਇੱਕ ਦਾ ਸਾਥ ਨਹੀਂ ਦੇਣਾ ਚਾਹੀਦਾ। ਜਿਹੜੇ ਬੰਦੇ ਸਹੀ ਨੇ, ਜਿਹੜੇ ਕਦਰ ਕਰਦੇ ਨੇ ਤੁਹਾਡੀ, ਤੁਹਾਡੇ ਕਰੇ ਨੂੰ ਯਾਦ ਚੇਤੇ ਰੱਖਦੇ ਨੇ, ਉਹਨਾਂ ਦੇ ਨਾਲ ਖੜੋ। ਜਿਹੜੇ ਤੁਹਾਡੀ ਕਰਨੀ ਨੂੰ ਭੁੱਲ ਜਾਂਦੇ ਨੇ ਜਾਂ ਤੁਹਾਨੂੰ ਗਧੇ ਵਾਂਗੂ ਦਲੱਤਾਂ ਮਾਰ ਕੇ ਥੱਲੇ ਸੁੱਟਦੇ ਨੇ, ਤੁਹਾਨੂੰ ਖਤਮ ਕਰ ਦਿੰਦੇ ਨੇ, ਸੋ ਉਹਨਾਂ ਬੰਦਿਆਂ ਤੋਂ ਸਾਵਧਾਨ ਰਹੋ, ਬੀ ਕੇਅਰਫੁਲ ਰਹੋ ਤੇ ਉਹਨਾਂ ਦਾ ਸਾਥ ਕਦੇ ਵੀ ਨਾ ਦਿਓ। Thank you so much. Video ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਜ਼ਰੂਰ ਭੇਜੋ। ਸਤਿ ਸ਼੍ਰੀ ਅਕਾਲ।